ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਕੁਝ ਲੋਕ ਚੌਂਕਾਂ ਵਿੱਚ ਖੜੇ ਹੋ ਕੇ ਰੋਜ਼ਗਾਰ ਦੀ ਭਾਲ ਕਰਦੇ ਹਨ। ਅਸੀਂ ਗੱਲ ਕਰ ਰਹੇ ਹਾਂ ਰਾਜ ਮਿਸਤਰੀ ਅਤੇ ਮਜ਼ਦੂਰਾਂ ਦੀ। ਸਾਡੀ ਟੀਮ ਵੱਲੋਂ ਉਹਨਾਂ ਮਜ਼ਦੂਰਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਮਜ਼ਦੂਰਾਂ ਨੇ ਆਪਣੀ ਜੀਵਨ ਭਰ ਦਾ ਦਰਦ ਬਿਆਨ ਕੀਤਾ। ਪੇਸ਼ ਹੈ ਇੱਕ ਰਿਪੋਰਟ।
ਐਜੂਕੇਸ਼ਨ, ਪੜ੍ਹਾਈ ਲਿਖਾਈ ਕਿੰਨੀ ਜ਼ਰੂਰੀ ਹੈ ਜੀਵਨ ਦੇ ਵਿੱਚ, ਉਹਦੀਆਂ ਤੁਹਾਨੂੰ ਤਸਵੀਰਾਂ ਅੱਜ ਦਿਖਾਉਂਦੇ ਆ ਕਿ ਪੜ੍ਹਾਈ ਲਿਖਾਈ ਕਿਉਂ ਜ਼ਰੂਰੀ ਹੈ। ਸੋ ਪੰਜਾਬ ਦੇ ਵਿੱਚ ਇੰਨੀ ਕੁ ਬੇਰੁਜ਼ਗਾਰੀ ਹੈ ਕਿ ਪਿਛਲੇ ਕਈ ਸਾਲਾਂ ਤੋਂ ਚੌਂਕਾਂ ਦੇ ਵਿੱਚ ਜਿਹੜੇ ਲੋਕ ਨੇ ਕੰਮਕਾਜ ਵਾਸਤੇ ਖੜੇ ਹੁੰਦੇ ਨੇ। ਅਸੀਂ ਗੱਲ ਕਰ ਰਹੇ ਹਾਂ ਮਜ਼ਦੂਰਾਂ ਤੇ ਮਿਸਤਰੀਆਂ ਦੀ। ਅੱਜ ਅਸੀਂ ਅੰਮ੍ਰਿਤਸਰ ਦੇ ਏਅਰਪੋਰਟ ਰੋਡ ਤੇ ਮੌਜੂਦ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਲੋਕ ਨੇ ਜਿਹੜੇ ਸਵੇਰੇ ਕੰਮ ਦੀ ਭਾਲ ਵਿੱਚ ਚੌਂਕਾਂ ਦੇ ਵਿੱਚ ਖੜੇ ਹੁੰਦੇ ਨੇ। ਕਈਆਂ ਕਈ ਵਾਰ ਕੰਮ ਮਿਲਦਾ ਇਹਨਾਂ ਨੂੰ, ਕਈ ਵਾਰ ਨਹੀਂ ਮਿਲਦਾ, ਇਹਨਾਂ ਨੂੰ ਖਾਲੀ ਹੱਥ ਘਰ ਜਾਣੇ ਪੈਂਦਾ ਹੈ। ਪਰ ਖਾਲੀ ਹੱਥ ਜਾਣ ਦਾ ਮਤਲਬ ਕਿ ਘਰ ਦਾ ਚੁੱਲ੍ਹਾ ਠੰਡਾ। ਹੁਣ ਇਹਨਾਂ ਲੋਕਾਂ ਦੀ ਪੜ੍ਹਾਈ ਲਿਖਾਈ ਵੀ ਨਹੀਂ ਇਹਨਾਂ ਦੇ ਕੋਲ। ਸੋ ਇਹਨਾਂ ਕੋਲੋਂ ਜਾਣਦੇ ਹਾਂ ਅੱਜ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਇਹ ਆਪਣੇ ਘਰ ਦੀ ਗੁਜ਼ਰ ਬਸਰ ਜਿਹੜੀ ਉਹ ਕਰਦੇ ਨੇ। ਕੀ ਨਾਂ ਤੁਹਾਡਾ ਤੇ ਕਿੱਥੋਂ ਆਨੇ ਹੋ ਤੁਸੀਂ?
ਮੈਂ ਪਿੰਡ ਰਾਸਾਂਸੀ ਤੋਂ ਆਉਣਾ ਜੀ, ਮੇਰਾ ਨਾਂ ਲਾਲੀ ਆ। ਹਾਂਜੀ,
ਹੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਚੌਂਕ 'ਚ ਖੜੇ ਹੁੰਦੇ ਇਸ ਤਰ੍ਹਾਂ ਕੰਮ ਲੱਭਦੇ ਆ?
ਤੀਹ ਪੈਂਤੀ ਸਾਲ, ਤੀਹ ਪੈਂਤੀ ਸਾਲ ਹੋ ਚੱਲੇ ਸਾਨੂੰ ਇਸੇ ਤਰ੍ਹਾਂ ਹੀ ਆ, ਤੇ ਸਾਡੀ ਕੋਈ ਗਰੀਬਾਂ ਦੀ ਸੁਣਵਾਈ ਨਹੀਂ ਹੁੰਦੀ।
ਹਾਂਜੀ,
ਨਾ ਕੰਮ ਮਿਲਦਾ ਠੀਕ ਹੈ, ਨਹੀਂ ਮਿਲਦਾ ਤੇ ਫਿਰ ਸਾਨੂੰ ਖਾਲੀ ਜਾਣਾ ਪੈਂਦਾ ਹੈ।
ਕੋਈ ਸਰਕਾਰ ਵੱਲੋਂ ਕੁਝ ਸਹੂਲਤਾਂ ਮਿਲਦੀਆਂ ਨੇ?
ਸਾਨੂੰ ਅੱਜ ਤੱਕ ਕੋਈ ਸਹੂਲਤ ਨਹੀਂ ਮਿਲੀ, ਪੈਂਤੀ ਸਾਲ ਹੋ ਚੱਲੇ ਸਾਨੂੰ, ਤੇ ਨਾ ਕਿਸੇ ਨੇ ਸਾਨੂੰ ਆਣ ਕੇ ਇੱਥੇ ਪੁੱਛਿਆ ਹੀ ਆ ਕਦੀ ਵੀ, ਕਿਸੇ ਨੂੰ ਵੀ ਨਹੀਂ ਆਣ ਕੇ ਪੁੱਛਿਆ ਕਦੀ ਵੀ।
ਅੱਜ ਪਤਾ ਲੱਗਦਾ ਕਿ ਪੜ੍ਹਾਈ ਲਿਖਾਈ ਹੋਣੀ ਬਹੁਤ ਜ਼ਰੂਰੀ ਹੈ।
ਬਿਲਕੁਲ ਪਤਾ ਲੱਗਦਾ ਪੜ੍ਹਾਈ ਜ਼ਰੂਰੀ ਆ, ਪਰ ਅਸੀਂ ਗਰੀਬੀ ਦੇ ਕਾਰਨ ਨਹੀਂ ਪੜ੍ਹ ਸਕੇ ਤੇ ਸਾਡੀ ਇਹ ਮਜਬੂਰੀ ਆ।
ਹੂੰ ਤੇ ਜਦੋਂ ਕੰਮ ਨਹੀਂ ਮਿਲਦਾ, ਖਾਲੀ ਹੱਥ ਘਰ ਜਾਣੇ ਪੈਂਦਾ, ਤੇ ਫਿਰ ਕੀ ਹਾਲਾਤ ਹੁੰਦੇ ਨੇ?
ਆ ਹਾਲਾਤ ਉਹ ਜਦੋਂ ਚੁੱਲ੍ਹਾ ਠੰਡਾ ਤੇ ਫਿਰ ਹਾਲਾਤ ਦਾ ਤੇ ਆਪੇ ਹੀ ਪਤਾ ਲੱਗ ਜਾਂਦਾ ਵੀ ਕੀ ਆ ਤੇ ਕੀ ਨਹੀਂ। ਕਿਸੇ ਵੇਲੇ ਭੁੱਖਿਆਂ ਵੀ ਸੌਣਾ ਪੈਂਦਾ, ਕਿਸੇ ਵੇਲੇ ਗੁਆਂਢੀਆਂ ਕੋਲ ਆ ਕੇ ਵੀ ਸੌਣਾ ਖਾਣਾ ਪੈਂਦਾ, ਕਿਸੇ ਵੇਲੇ ਦੁਕਾਨ ਤੋਂ ਵੀ ਸਾਨੂੰ ਉਧਾਰ ਲੈਣਾ ਪੈਂਦਾ। ਕਈ ਦੁਕਾਨਦਾਰ ਸਾਨੂੰ ਉਧਾਰ ਹੀ ਨਹੀਂ ਦਿੰਦੇ। ਹਾਂ।
ਸੋ ਇੱਕ ਮਹਿਲਾ ਮਜ਼ਦੂਰ ਵੀ ਸਾਡੇ ਨਾਲ ਮੌਜੂਦ ਹੈ, ਉਹਨਾਂ ਤੋਂ ਜਾਣਦੇ ਹਾਂ। ਕੀ ਨਾਂ ਤੁਹਾਡਾ,
ਮੇਰਾ ਨਾਮ ਸੋਨੀਆ ਜੀ।
ਕਿੱਥੋਂ ਆਉਂਦੇ ਹੋ ਤੁਸੀਂ
ਮੈਂ ਤੇ ਬੱਲਾ ਸਬਜ਼ੀ ਮੰਡੀ ਤੋਂ ਆਉਂਦੀ।
ਤੇ ਕੀ ਕਰਦੇ ਹੋ ਤੁਸੀਂ ਜਦੋਂ ਜਾਂਦੇ ਹੋ? ਮਜ਼ਦੂਰੀ ਕਰਦੇ ਹੋ ਤੁਸੀਂ?
ਹਾਂਜੀ।
ਕਿਹੜੀ ਮਜ਼ਦੂਰੀ? ਮਿੱਟੀ ਚੁੱਕਦੇ ਹੋ, ਰੇਤਾ?
ਇੱਟ ਚੁੱਕ ਲਾ, ਬਜਰੀ ਖਿਲਾਰਾ, ਮਸਾਲਾ ਖਿਲਾਰਾ, ਤੇ ਦਿਹਾੜੀ ਲੱਗੀ ਨਾ ਲੱਗੀ ਫਿਰ ਵਿਹਲੇ ਬਹਿਣ ਵਾਲੀ ਆ, ਤੇ ਖਾਲੀ ਮੁੜਨਾ ਪੈਂਦਾ ਜੋ ਕਈ ਵਾਰ।
ਹੂੰ ਘਰ 'ਚ ਕੌਣ ਕੌਣ ਆ ਤੁਹਾਡੇ?
ਘਰ 'ਚ ਇੱਕ ਬੇਟਾ ਜੋ, ਤੇ ਪਤੀ ਤੇ ਨਸ਼ਾ ਪਤਾ ਕਰਦਾ, ਬੇਟਾ ਵੀ ਨਸ਼ਾ ਪਤਾ ਕਰਦਾ, ਮੈਂ ਘਰ ਹੀ ਇਕੱਲੀ ਟਾਈਮ ਪਾਸ ਕਰਦੀ।
ਘਰ ਮਤਲਬ ਤੁਸੀਂ ਚਲਾਉਂਦੇ ਹੋ ਤੁਸੀਂ?
ਹਾਂਜੀ, ਮੈਂ ਮੇਰੇ ਸਿਰ ਤੇ ਚੱਲਦਾ।
ਬੱਚੇ ਸਕੂਲ ਜਾਂਦੇ ਨੇ?
ਨਹੀਂ, ਬੇਟਾ ਉਹ ਵੀ ਨਸ਼ਾ ਪਤਾ ਕਰਦਾ, ਪਤੀ ਉਹ ਵੀ ਨਸ਼ਾ ਪਤਾ ਹੀ ਕਰਦਾ, ਆਪ ਹੀ ਕਮਾਉਂਦੀ ਆਪ ਹੀ ਖਾਂਦੀ।
ਸੋ ਬੇਟਾ ਤੇ ਪਤੀ ਜਿਹੜਾ ਉਹ ਨਸ਼ਿਆਂ ਦੇ ਵਿੱਚ ਰੁੱਝੇ ਹੋਏ ਨੇ ਤੇ ਘਰ ਦੀ ਜਿਹੜੀ ਮਹਿਲਾ ਹੈ ਉਹ ਘਰ ਨੂੰ ਚਲਾ ਰਹੀ ਹੈ।
ਸੋ ਇਹਨਾਂ ਲੋਕਾਂ ਦਾ ਆਖਣਾ ਹੈ ਕਿ ਇਹਨਾਂ ਨੂੰ ਸਰਕਾਰਾਂ ਵੱਲੋਂ ਵੀ ਕੋਈ ਸਹੂਲਤਾਂ ਨਹੀਂ। ਸੋ ਸਰਕਾਰਾਂ ਨੂੰ ਇਹੀ ਕਵਾਂਗੇ ਕਿ ਇਹਨਾਂ ਲੋਕਾਂ ਬਾਰੇ ਵੀ ਸੋਚਿਆ ਜਾਵੇ। ਇਹਨਾਂ ਵਾਸਤੇ ਜਿਹੜਾ ਡਿਪਾਰਟਮੈਂਟ ਬਣਾਇਆ ਗਿਆ ਲੇਬਰ ਡਿਪਾਰਟਮੈਂਟ, ਉਹਦੇ ਵਿੱਚ ਇਹਨਾਂ ਨੂੰ ਸਹੂਲਤਾਂ ਜ਼ਰੂਰ ਦਿੱਤੀਆਂ ਜਾਣ। ਡਿਪਾਰਟਮੈਂਟ ਇਹਨਾਂ ਨਾਲ ਸੰਪਰਕ ਕਰੇ, ਇਹ ਡਿਪਾਰਟਮੈਂਟ 'ਚ ਨਾ ਜਾਣ, ਡਿਪਾਰਟਮੈਂਟ ਇਹਨਾਂ ਦੇ ਘਰ ਘਰ ਜਾਵੇ। ਜਿਸ ਤਰ੍ਹਾਂ ਵੋਟਾਂ ਵੇਲੇ ਲੀਡਰ ਘਰ ਘਰ ਜਾਂਦੇ ਨੇ, ਹੱਥ ਜੋੜ ਕੇ ਵੋਟਾਂ ਮੰਗਦੇ ਨੇ, ਉਸੇ ਤਰ੍ਹਾਂ ਸਕੀਮਾਂ ਵੀ ਘਰ ਘਰ ਦੇਣੀਆਂ ਚਾਹੀਦੀਆਂ ਨੇ, ਤਾਂ ਜੋ ਇਹਨਾਂ ਦੀ ਜਿਹੜੀ ਗੁਜ਼ਰ ਬਸਰ ਹੈ, ਇਹਨਾਂ ਦੇ ਹਾਲਾਤ ਜਿਹੜੇ ਨੇ ਉਹ ਉੱਚੇ ਪੱਧਰ ਤੇ ਹੋ ਸਕਣ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.